ਗਰੀਬ ਜਿਨ ਮਿਲਤੈ ਸੁਖ ਉਪਜੈ, ਮੇਟੈ ਕੋਟ ਉਪਾਦ। ਭਵਨ ਚਤੁਰਦਸ਼ ਢੂੰਢੀਐ, ਪਰਮ ਸਨੇਹੀ ਸਾਧ। ਭਵਨ ਚਤੁਰਦਸ਼ ਢੂੰਢੀਐ, ਪਰਮ ਸਨੇਹੀ ਸਾਧ।
ਭੂਰੀ ਵਾਲਿਆਂ ਦੀ ਕਿਰਪਾ ਦੇ ਨਾਲ ਜੀ, ਰੰਗ ਵਰਸ ਰਿਹਾ ਹੈ rattewal ਜੀ। ਰੰਗ ਵਰਸ ਰਿਹਾ ਹੈ rattewal ਜੀ, ਰੰਗ ਵਰਸ ਰਿਹਾ ਹੈ rattewal ਜੀ। ਭੂਰੀ ਵਾਲਿਆਂ ਦੀ ਕਿਰਪਾ ਦੇ ਨਾਲ ਜੀ, ਰੰਗ ਵਰਸ ਰਿਹਾ ਹੈ rattewal ਜੀ। ਰੰਗ ਵਰਸ ਰਿਹਾ ਹੈ rattewal ਜੀ, ਰੰਗ ਵਰਸ ਰਿਹਾ ਹੈ rattewal ਜੀ। ਰਕਵੇ ਵਾਲੇ ਦੀਆਂ ਰੁਸ਼ਨਾਈਆਂ ਖੁੰਡੇ ਵਾਲੇ ਮਹਾਰਾਜ ਨੂੰ, ਦੇਵਤੇ ਵੀ ਦੇਣ ਵਧਾਈਆਂ ਖੁੰਡੇ ਵਾਲੇ ਮਹਾਰਾਜ ਨੂੰ।
ਸਤਿ ਸਾਹਿਬ ਜੀ। DALLEWAL TV ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਅਸੀਂ ਆਏ ਹਾਂ ਸਤਿਗੁਰ ਗੰਗਾਨੰਦ ਜੀ ਮਹਾਰਾਜ ਜੀਆਂ ਦੇ ਜਨਮ ਸਥਾਨ ਸਤਲੋਕ ਧਾਮ rattewal ਵਿਖੇ।
ਜਿਵੇਂ ਕਿ ਆਪ ਸਭ ਸੰਗਤਾਂ ਜਾਣਦੇ ਹੋ ਕਿ ਸਤਿਗੁਰ ganga nand maharaj ji ਦਾ ਜਨਮ ਦਿਹਾੜਾ 17 ਮਈ ਤੋਂ 23 ਮਈ ਤੱਕ ਮਨਾਇਆ ਜਾ ਰਿਹਾ ਹੈ।
ਹੁਣ ਅਸੀਂ ਗੱਲ ਕਰਦੇ ਹਾਂ ਇੱਥੇ ਦੇ ਪ੍ਰਮੁੱਖ ਸੇਵਾਦਾਰ ਵਾਸਦੇਵ ਭੂਮਲਾ ਜੀ ਨਾਲ।
ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਤਿਗੁਰ ganga nand maharaj ji ਭੂਰੀ ਵਾਲਿਆਂ ਦਾ ਤੇ ਜਗਤ ਗੁਰੂ ਬਾਬਾ ਗਰੀਬਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਜਿਹੜਾ ਹੈ, ਉਤਸਵ ਹੈ ਜਿਹੜਾ, ਉਹ ਮਨਾਇਆ ਜਾ ਰਿਹਾ ਬੜੀ ਸ਼ਰਧਾ ਦੇ ਨਾਲ, ਜਿਹਦੇ ਵਿੱਚ 17 ਤਰੀਕ ਨੂੰ 18 ਅਖੰਡ ਪਾਠ ਜਿਹੜੇ ਆਰੰਭ ਕੀਤੇ ਜਾਣਗੇ ਤੇ 17, 18, 19 ਨੂੰ ਭੋਗ ਪਾਏ ਜਾਣਗੇ। ਫਿਰ 19 ਤਰੀਕ ਨੂੰ 18 ਅਖੰਡ ਪਾਠ ਆਰੰਭ ਕਰਕੇ 19, 20, 21 ਨੂੰ ਭੋਗ ਪਾਏ ਜਾਣਗੇ। ਇਹ 21 ਨੂੰ ਭੋਗ ਪਾ ਕੇ ਨਾਲ ਹੀ ਫਿਰ 21 ਨੂੰ 18 ਅਖੰਡ ਪਾਠ ਰੱਖੇ ਜਾਣਗੇ ਤੇ 21, 22, 23 ਨੂੰ ਜਿਹੜੇ ਭੋਗ ਪਾਏ ਜਾਣਗੇ, ਸਮਾਪਤੀ ਕੀਤੀ ਜਾਊਗੀ, ਜਿਹਦੇ ਵਿੱਚ 22 ਤਰੀਕ ਨੂੰ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਕੱਢੀ ਜਾਊਗੀ।
ਬਾਣੀ ਸੁਣ ਬੜਾ ਆਉਂਦਾ ਸੀ ਆਨੰਦ ਜੀ, ਜਦੋਂ ਪੜ੍ਹਦੇ ਸੀ ਸਵਾਮੀ ਗੰਗਾਨੰਦ ਜੀ। ਜਦੋਂ ਪੜ੍ਹਦੇ ਸੀ ਸਵਾਮੀ ਗੰਗਾਨੰਦ ਜੀ, ਜਦੋਂ ਪੜ੍ਹਦੇ ਸੀ ਸਵਾਮੀ ਗੰਗਾਨੰਦ ਜੀ। ਛਮ ਛਮ ਵਰਸੇ ਜੀ ਅੰਮ੍ਰਿਤ ਧਾਰਾ, ਅੰਮ੍ਰਿਤ ਧਾਰਾ। ਐ ਛਮ ਛਮ ਵਰਸੇ ਜੀ ਅੰਮ੍ਰਿਤ ਧਾਰਾ, ਅੰਮ੍ਰਿਤ ਧਾਰਾ। ਛਮ ਛਮ ਵਰਸੇ ਜੀ ਅੰਮ੍ਰਿਤ ਧਾਰਾ, ਅੰਮ੍ਰਿਤ ਧਾਰਾ। ਐ ਛਮ ਛਮ ਵਰਸੇ ਜੀ ਅੰਮ੍ਰਿਤ ਧਾਰਾ, ਅੰਮ੍ਰਿਤ ਧਾਰਾ। ਬਾਣੀ ਸੁਣ ਬੜਾ ਆਉਂਦਾ ਸੀ ਆਨੰਦ ਜੀ, ਜਦੋਂ ਪੜ੍ਹਦੇ ਸੀ ਸਵਾਮੀ ਗੰਗਾਨੰਦ ਜੀ। ਜਦੋਂ ਪੜ੍ਹਦੇ ਸੀ ਸਵਾਮੀ ਗੰਗਾਨੰਦ ਜੀ, ਜਦੋਂ ਪੜ੍ਹਦੇ ਸੀ ਸਵਾਮੀ ਗੰਗਾਨੰਦ ਜੀ। ਸਤਸੰਗ ਦੀਆਂ ਗੁੱਡੀਆਂ ਚੜਾਈਆਂ ਖੁੰਡੇ ਵਾਲੇ ਮਹਾਰਾਜ ਨੂੰ।
ਬਾਕੀ 22 ਤਰੀਕ ਨੂੰ ਰਾਤ ਨੂੰ ਜਿਹੜਾ ਮਹਾਰਾਜ ਜੀਆਂ ਦਾ ਹਰ ਸਾਲ ਦੀ ਤਰ੍ਹਾਂ ਜਨਮ ਦਿਹਾੜਾ ਜਿਹੜਾ ਮਨਾਇਆ ਜਾਊਗਾ।
ਅੱਜ ਦੇਵਤੇ ਵੀ ਦੇਣ ਵਧਾਈਆਂ ਖੁੰਡੇ ਵਾਲੇ ਮਹਾਰਾਜ ਨੂੰ।
ਉਹਦੇ ਵਿੱਚ ਜਿਹੜਾ ਸੰਗਤ ਦਾ ਹਜੂਮ ਹੈ, ਇੱਕ ਸਮੁੰਦਰ ਦੀ ਤਰ੍ਹਾਂ ਸੰਗਤ ਪਹੁੰਚਦੀ ਹੈ। ਐਤਕੀਂ ਅਸੀਂ ਉਹਦੇ ਵਾਸਤੇ ਵੀ ਜਿਹੜਾ ਪ੍ਰਬੰਧ ਹੈ ਉਹ ਬਾਹਰ ਕੀਤਾ ਹੈ ਤੇ ਜਿਹੜਾ ਜਨਮ ਦਿਨ ਹੈ ਮਹਾਰਾਜ ਜੀ ਦਾ ਬਾਹਰ ਮਨਾਇਆ ਜਾਊਗਾ ਰਾਤ ਨੂੰ,
ਧੰਨ ਧੰਨ ਗੁਰੂ ਗੋਰਖ ਫਕੀਰ ਜੀ, ਆ ਗਏ ਸਿੱਧ ਤੇ 84 ਪੰਜ ਪੀਰ ਜੀ। ਆ ਗਏ ਸਿੱਧ ਤੇ 84 ਪੰਜ ਪੀਰ ਜੀ, ਆ ਗਏ ਸਿੱਧ ਤੇ 84 ਪੰਜ ਪੀਰ ਜੀ। ਜੋਤਾਂ ਦੇਵੀਆਂ ਨੇ ਆਣ ਕੇ ਜਗਾਈਆਂ ਖੁੰਡੇ ਵਾਲੇ ਮਹਾਰਾਜ ਨੂੰ, ਦੇਵਤੇ ਵੀ ਦੇਣ ਵਧਾਈਆਂ ਖੁੰਡੇ ਵਾਲੇ ਮਹਾਰਾਜ ਨੂੰ।
ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਦੇਸ਼ ਵਿਦੇਸ਼ਾਂ ਤੋਂ ਵੀ ਲੋਕ ਜਿਹੜੇ ਹੈ, ਸੰਗਤ ਜਿਹੜੀ ਹੈ ਇੱਥੇ ਪਹੁੰਚ ਰਹੀ ਹੈ, ਜਿਨ੍ਹਾਂ ਦੇ ਰਹਿਣ ਵਾਸਤੇ ਸਾਰਾ ਹੀ ਜਿਹੜਾ ਅਸੀਂ ਪ੍ਰਬੰਧ ਕੀਤਾ ਡੇਰੇ ਵੱਲ ਤੋਂ। ਸੋ ਇਸ ਕਰਕੇ ਮੇਰੀ ਬੇਨਤੀ ਹੈ ਸੰਗਤ ਨੂੰ ਕਿ ਵੱਧ ਤੋਂ ਵੱਧ ਆ ਕੇ ਲਾਹੇ ਪ੍ਰਾਪਤ ਕਰੋ, ਦਰਸ਼ਨ ਕਰੋ, ਸੇਵਾ ਕਰੋ ਤੇ ਵਾਰ-ਵਾਰ ਮੌਕਾ ਨਹੀਂ ਇਹੋ ਜਿਹਾ ਮਿਲਦਾ। ਸਤਿਗੁਰਾਂ ਦੇ ਜਨਮ ਦਿਹਾੜੇ ਤੇ ਬਹੁਤ ਹੀ ਲੋਕਾਂ ਦੇ ਵਿੱਚ ਦੇਖਣ ਨੂੰ ਆਇਆ ਉਤਸ਼ਾਹ ਵੀ ਬਹੁਤ ਹੈ ਔਰ ਸੇਵਾ ਵੀ ਬਹੁਤ ਚੱਲ ਰਹੀ ਹੈ 15 ਦਿਨਾਂ ਤੋਂ। ਘੱਟੋ ਘੱਟ ਮੇਰਾ ਖਿਆਲ ਹੈ ਰੋਜ਼ ਦਾ 1000, 1500, 2000 ਆਦਮੀ ਜਿਹੜਾ ਸੰਗਤ ਹੈ ਉਹ ਸੇਵਾ ਕਰ ਰਹੀ ਹੈ, ਆ ਰਹੀ ਹੈ। ਤਾਂ ਇਸ ਕਰਕੇ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੋਭਾ ਯਾਤਰਾ 'ਚ ਤੇ 17 ਤਰੀਕ ਤੋਂ ਲੈ ਕੇ 23 ਤਰੀਕ ਤੱਕ ਇਹ ਜਿਹੜਾ ਸਮੇਤ ਜੱਗ ਹੈ, ਇਹ ਕੁੰਭ ਹੈ ਕੁੰਭ, ਇਹਦੇ ਵਿੱਚ ਹਿੱਸਾ ਲਓ, ਸੇਵਾ ਕਰੋ, ਪੁੰਨ ਕਮਾਓ, ਜਿਹਦੇ 'ਚ ਪੁੰਨਾਂ ਦੀ ਪ੍ਰਾਪਤੀ ਹੋਊਗੀ। ਸਤਿਗੁਰ ਖੁਸ਼ੀ ਦੇ ਵਿੱਚ ਪਤਾ ਨਹੀਂ ਕੀ ਕੁਛ ਦੇ ਦਿੰਦੇ ਹੈ। ਸੋ ਇਸ ਕਰਕੇ ਸਤਿਗੁਰਾਂ ਦੀ ਸੇਵਾ ਜਿਹੜੀ ਹੈ ਸਫਲ ਹੈ। ਸਤਿਗੁਰ ਕੀ ਚਾਕਰੀ ਮਹਾ ਔਖੀ ਮਹਾ ਸੁਖਦਾਈ। ਸੋ ਇਸ ਕਰਕੇ ਭਾਈ ਸਾਰੀ ਸੰਗਤ ਨੂੰ ਵੀ ਬੇਨਤੀ ਹੈ। ਬਾਕੀ ਹੋਰ ਮਹਾਂਪੁਰਸ਼ ਬਹੁਤ ਵੱਡੇ ਵੱਡੇ ਪਹੁੰਚ ਰਹੇ ਆ ਵੀਤਰਾਗ, ਜਿਹੜੇ ਕਿ ਸਤਸੰਗ ਕੀਰਤਨ ਚੱਲੂਗਾ। 22 ਤਰੀਕ ਨੂੰ ਰੈਣ ਸਬਾਈ ਕੀਰਤਨ ਹੋਊਗਾ, ਉਹਦੇ ਵਿੱਚ ਵੱਧ ਤੋਂ ਵੱਧ ਜਿਹੜੇ ਮਹਾਂਪੁਰਸ਼ ਪਹੁੰਚ ਰਹੇ ਹੈ। ਸੰਤਾਂ ਦੇ ਦਰਸ਼ਨ ਕਰੋ, ਸਤਸੰਗ ਸੁਣੋ ਤੇ ਲਾਹੇ ਪ੍ਰਾਪਤ ਕਰੋ। ਬਾਕੀ ਮੈਡੀਕਲ ਕੈਂਪ 24 ਘੰਟੇ ਚੱਲੂਗਾ 17 ਤੋਂ ਲੈ ਕੇ 23 ਤੱਕ, ਜਿਹਦੇ ਵਿੱਚ 3 ਦਿਨ ਲਗਾਤਾਰ ਖੂਨਦਾਨ ਕੈਂਪ ਵੀ ਲੱਗੂਗਾ। ਜਿਹੜੀ ਦਵਾਈ ਹੈ ਉਹ ਫ੍ਰੀ ਮਿਲੂਗੀ, ਰਿਕਾਰਡ ਵੀ ਬਣਨਗੇ, ਦਵਾਈ ਵੀ ਫ੍ਰੀ ਮਿਲੂਗੀ। ਇਸ ਕਰਕੇ ਸੰਗਤ ਨੂੰ ਬੇਨਤੀ ਹੈ ਕਿ ਜੇ ਕੋਈ ਬਲਕਿ ਦਾ ਮੇਰਾ ਮਹਾਰਾਜ, ਮੇਰਾ ਸੱਚੇ ਪਾਤਸ਼ਾਹ ਕਿਸੇ ਨੂੰ ਬਿਮਾਰੀ ਨਾ ਕਰੇ, ਪਰ ਜੇ ਕਿਸੇ ਨੂੰ ਕੋਈ ਤਕਲੀਫ ਹੈ ਉਹ ਆਪਣੀ ਦਿਖਾ ਸਕਦਾ, ਦਵਾਈ ਲੈ ਸਕਦਾ। ਤੇ ਇਸ ਕਰਕੇ ਦਵਾਈ ਜਿਹੜੀ ਹੈਗੀ ਆ ਫ੍ਰੀ ਹੈ ਸਾਰਿਆਂ ਨੂੰ।
ਬੋਲੋ ਸਤਿਗੁਰਦੇਵ ਕੀ ਜੈ। ਸਾਰੀ ਸੰਗਤ ਨੂੰ ਸਤਿਗੁਰ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ। ਬੰਦੀ ਛੋੜ ਸਾਰੀ ਸੰਗਤ ਨੂੰ ਆਪਣਾ ਆਸ਼ੀਰਵਾਦ ਦੇਵੇ। ਸਾਰੀ ਸੰਗਤ ਨੂੰ ਖੁਸ਼ੀ ਪ੍ਰਾਪਤ ਹੋਣੀ ਚਾਹੀਦੀ ਹੈ। ਸਤਿਗੁਰਾਂ ਦੀ ਦਰ 'ਤੇ ਆ ਕੇ ਸੇਵਾ ਕਰਨੀ ਚਾਹੀਦੀ ਹੈ। ਤਨ ਮਨ ਧਨ ਧਨ ਸਾਰੀ ਸੰਗਤ ਦਾ ਫਰਜ਼ ਬਣਦਾ ਹੈ, ਉਹ ਤੁਸੀਂ ਮਨਾਉਣਾ ਹੈ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਸਾਰਿਆਂ ਨੇ ਹੁੰਮ ਹੁਮਾ ਕੇ ਆ ਕੇ ਪਹੁੰਚਣਾ ਹੈ। ਇਸ ਧਾਮ ਦੇ ਵਿੱਚ ਸੇਵਾ ਕਰਨੀ ਹੈ, ਸਤਿਗੁਰਾਂ ਤੇ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਔਰ ਜੇ ਸਤਿਗੁਰੂ ਮਹਾਰਾਜ ਦੀ ਧਾਮ ਤੇ ਸੇਵਾ ਕਰਨਗੇ, ਜੋ ਤੁਹਾਨੂੰ ਚਾਹੀਦਾ, ਮੇਰੇ ਮਨ ਦਾ ਵਿਸ਼ਵਾਸ ਹੈ, ਮਿਲ ਸਕਦਾ ਹੈ। ਬੋਲੋ ਗੁਰਦੇਵ ਭਗਵਾਨ ਕੀ ਜੈ, ਬੰਦੀ ਛੋੜ ਮਹਾਰਾਜ ਕੀ ਜੈ।